ਬੀਤੇ ਦਿਨੀ ਸਕੂਲ ਤੋਂ ਤਿੰਨ ਕੁੜੀਆਂ ਅਰਜ਼ੀ ਲਿਖ ਕੇ ਚਲੀਆਂ ਗਈਆਂ ਸੀ ਕਿ ਉਹਨਾਂ ਦਾ ਪੇਟ ਖਰਾਬ ਹੈ ਅਤੇ ਉਸ ਤੋਂ ਬਾਅਦ ਉਹ ਘਰ ਨਹੀਂ ਪਹੁੰਚੀਆਂ। ਛੇਤੀ ਹੀ ਸਕੂਲ ਦੇ ਮਾਸਟਰਾਂ ਨੂੰ ਪਤਾ ਲੱਗ ਗਿਆ ਕਿ ਉਹ ਬੱਚੀਆਂ ਘਰ ਦੀ ਬਜਾਏ ਕਿਤੇ ਹੋਰ ਗਈਆਂ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਆਪਣੇ ਪੱਧਰ ਤੇ ਲੱਭਣਾ ਸ਼ੁਰੂ ਕੀਤਾ ਅਤੇ ਰੋ ਰੋ ਕੇ ਬੇਹਾਲ ਹੋਇਆ ਇਹ ਪਰਿਵਾਰ ਅਰਦਾਸਾਂ ਕਰ ਰਿਹਾ ਸੀ ਕਿ ਉਹਨਾਂ ਦੀਆਂ ਧੀਆਂ ਛੇਤੀ ਹੀ ਠੀਕ ਠਾਕ ਘਰ ਪਰਤ ਆਉਣ। ਇਸ ਮਾਮਲੇ ਦੇ ਵਿੱਚ ਇੱਕ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਹ ਤਿੰਨੋਂ ਹੀ ਕੁੜੀਆਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ, ਪਰ ਇਹ ਕਿੱਥੇ ਸੀ, ਕਿਸ ਹਾਲ ਦੇ ਵਿੱਚ ਸੀ, 2 ਤੋਂ 3 ਦਿਨ ਇਹ ਕਿੱਥੇ ਰਹੀਆਂ, ਕੌਣ ਇਹਨਾਂ ਨੂੰ ਆਪਣੇ ਨਾਲ ਲੈ ਕੇ ਗਿਆ ਸੀ ਅਤੇ ਇਹ ਪੂਰੀ ਘਟਨਾ ਕਿਉਂ ਉਹਨਾਂ ਨੇ ਇਸ ਨੂੰ ਅੰਜਾਮ ਦਿੱਤਾ ਤੇ ਐਵੇਂ ਕਿਉਂ ਕੀਤਾ ਸੀ, ਕੀ ਕੁਝ ਦੱਸਿਆ ਜਾ ਰਿਹਾ ਹੈ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਜਾਣ ਲੈਂਦੇ ਹਾਂ।
ਭੈਣੀ ਮੱਸਾ ਸਿੰਘ, ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਹੈ, ਉੱਥੋਂ ਦੀਆਂ ਤਿੰਨ ਜਿਹੜੀਆਂ ਇਹ ਛੋਟੇ ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਇਜਾਜ਼ਤ ਲੈ ਕੇ ਚਲਾ ਗਈਆਂ ਸੀ, ਪਰੰਤੂ ਘਰ ਨਹੀਂ ਸੀ ਵਾਪਸ ਆਈਆਂ। ਇਹਨਾਂ ਦੇ ਵਿੱਚ ਜਿਹੜੀ ਗੀਤਾ ਆ, ਇੱਕ ਜੈਸਮੀਨ ਆ, ਇੱਕ ਬੇਬੀ ਆ, ਜਿਨ੍ਹਾਂ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ। ਤੇ ਇਹ ਜਦੋਂ ਵਾਪਸ ਨਹੀਂ ਆਈਆਂ ਤੇ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਇਹਦੀ FIR ਦਰਜ ਕਰਵਾਈ, ਜਿਸ ਸੰਬੰਧੀ ਤੁਰੰਤ ਜਿਹੜੀ FIR ਦਰਜ ਕਰਕੇ ਬੱਚਿਆਂ ਦੀ ਅਸੀਂ ਜਿਹੜੀ ਆ ਭਾਲ ਸ਼ੁਰੂ ਕਰ ਦਿੱਤੀ। ਪਹਿਲਾਂ ਜਿਹੜੀ ਕਾਲ ਡਿਟੇਲ, ਟਾਵਰ ਲੋਕੇਸ਼ਨ ਤੇ ਜੀ ਟੈਕਨੀਕਲ ਤਰੀਕਿਆਂ ਨਾਲ ਤਫਤੀਸ਼ ਕੀਤੀ, ਉਸ ਤੋਂ ਬਾਅਦ CCTV ਕੈਮਰਿਆਂ ਨਾਲ ਹੀ ਚੈਕਿੰਗ ਕੀਤੀ। ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਹ ਇੱਥੋਂ ਭਿੱਖੀਵਿੰਡ ਬੱਸ ਸਟੈਂਡ ਤੋਂ ਬਰਾਮਦ ਹੋ ਗਈਆਂ ਸੀ। ਅੱਜ ਜਿਹੜੀਆਂ ਇਹ ਮਾਂ-ਬਾਪ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ। ਸੋ ਜਦੋਂ ਇਹਨਾਂ ਦੇ ਮੁੱਢਲੀ ਪੁੱਛਗਿੱਛ ਕੀਤੀ, ਇਹ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਵੀ ਅਸੀਂ ਦਰਬਾਰ ਸਾਹਿਬ ਜਾਣਾ ਹੈ ਤੇ ਦਰਬਾਰ ਸਾਹਿਬ ਚਲ ਗਈਆਂ। ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ। ਤੇ ਜਿਹੜੀਆਂ ਤਿੰਨੇ ਦੀਆਂ ਤਿੰਨੇ ਬੱਚੀਆਂ ਜਿਹੜੀਆਂ ਅਸੀਂ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ। ਇੱਥੇ ਮੈਂ ਨਾਲ ਦੀ ਨਾਲ ਜਿੱਥੇ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੀ ਵੀ ਜਿਹੜੀ ਆ ਇਹਦੇ 'ਚ ਜ਼ਿੰਮੇਵਾਰੀ ਫਿਕਸ ਕਰਨੀ ਬਣਦੀ ਆ। ਇਹਦੇ ਸੰਬੰਧੀ ਅਸੀਂ ਜਿਹੜਾ DO ਨੂੰ ਲਿਖ ਕੇ ਵੀ ਭੇਜਾਂਗੇ। ਇਹ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ, ਖਾਸ ਕਰਕੇ ਬੱਚੀਆਂ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਤੇ ਅੱਜ ਕੱਲ੍ਹ ਮੋਬਾਈਲ ਸਾਰਿਆਂ ਦੇ ਕੋਲ ਹੈ ਤੇ ਪੇਰੈਂਟਸ ਨੂੰ ਘੱਟੋ ਘੱਟ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜ਼ਰੂਰ ਜਾਵੇ। ਤੇ ਮਾਂ-ਬਾਪ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਭੇਜ ਕੇ ਫਾਰਗ ਨਾ ਹੋਵੋ, ਉਹਨਾਂ ਦੇ ਨਾਲ ਇਨ ਟੱਚ ਰਹੋ, ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ, ਤਾਂ ਕਿ ਜੋ ਉਹਨਾਂ ਦੀ ਇਨਪੁਟ ਆਊਟਪੁੱਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ। ਸੋ ਜਿਹੜੇ ਬੱਚੇ ਆ ਅਸੀਂ ਅੱਜ ਮਾਂ-ਬਾਪ ਦੇ ਹਵਾਲੇ ਕਰ ਦਿੱਤੇ। Thank you.
ਇਹਨਾਂ ਨੂੰ ਹਵਾਲਾ ਜ਼ਰੂਰ।
ਸਾਡੀਆਂ ਬੱਚੀਆਂ ਅੱਜ SHO ਸਾਹਿਬ ਨੇ ਸਾਡੇ ਹਵਾਲੇ ਕਰ ਦਿੱਤੀਆਂ। ਸਾਡੀ ਬਹੁਤ ਜ਼ਿਆਦਾ ਮਦਦ, ਸਹਿਯੋਗ ਪੁਲਿਸ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਨਾਲ ਹੋਰ ਸਾਥੀਆਂ ਨੇ ਕੀਤੀ।
ਧੰਨਵਾਦ ਹੈ ਜੀ ਸਟਾਫ ਦਾ ਬਹੁਤ ਸਾਰਾ, ਇਹਨਾਂ ਨੇ ਸਹਿਯੋਗ ਸਾਡੇ ਨਾਲ ਕਰਕੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਬੱਚੀਆਂ ਬਰਾਮਦ ਹੋਈਆਂ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਤਾਂ ਖੈਰ, ਬੀਤੇ ਦਿਨੀ ਪਰਿਵਾਰਕ ਮੈਂਬਰ ਕਿੰਨੇ ਚਿੰਤਾ ਦੇ ਵਿੱਚ ਸੀ ਅਤੇ ਆਪਣੀ ਬੱਚੀਆਂ ਦੇ ਜਾਣ ਤੋਂ ਬਾਅਦ ਉਹਨਾਂ ਕੀ ਕੁਝ ਕਿਹਾ ਸੀ, ਉਹ ਵੀ ਜ਼ਰਾ ਸੁਣੋ।
ਹਾਂਜੀ ਵੀਰ ਜੀ, ਕੀ ਨਾਂ ਆਪਣਾ, ਕਿਹੜਾ ਪਿੰਡ ਆ?
ਸਾਡਾ ਪਿੰਡ ਸਰ ਜੀ ਭੈਣੀ ਆ, ਭਿੱਖੀਵਿੰਡ ਦੇ ਲਾਗੇ ਸਰ ਜੀ।
ਅੱਛਾ, ਤੇ ਇਹ ਕੀ ਘਟਨਾ ਵਾਪਰੀ ਆ ਜਿਹੜੀਆਂ ਲੜਕੀਆਂ ਕਹਿੰਦੇ ਘਟਨਾ ਹੋਈ?
ਸਰ ਜੀ, ਉੱਥੋਂ ਛੁੱਟੀ ਸਾਹਿਬ ਕਹਿੰਦੇ ਆ ਜਿਹੜੇ ਆਪਣੇ ਸਕੂਲ ਚੋਂ ਮਾਸਟਰਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਇਹ ਜੀ ਸਰਕਾਰੀ ਸਕੂਲੇ ਪੜ੍ਹਦੀਆਂ।
ਕਿਹੜੇ ਸਕੂਲ ਪੜ੍ਹਦੀਆਂ? ਅੱਛਾ ਜੀ।
ਤੇ ਉਹ ਬੱਚੀ ਕਹਿ ਕੇ ਆਈ ਕਿ ਜਿੰਨਾ ਚਿਰ ਮੇਰੇ ਪਾਪਾ ਨਾ ਆਏ, ਓਨਾ ਚਿਰ ਤੁਸੀਂ ਕੀ ਕਰਨਾ ਕਿ ਛੁੱਟੀ ਨਹੀਂ ਦੇਣੀ। ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ ਉੱਧਰ ਦੀ ਉੱਧਰ ਹੀ ਮਤਲਬ ਘਰੋਂ ਚਲੇ ਗਏ ਆ ਬੱਚੇ।
ਕੀ ਨਾਂ ਕੁੜੀ ਤੁਹਾਡੀ ਦਾ?
ਸਰ ਜੀ, ਉਹਦਾ ਨਾਂ ਲక్ష్ਮੀ ਆ ਜੀ। ਲక్ష్ਮੀ ਆ ਸਰ ਜੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਸਰ ਜੀ ਜਤਿੰਦਰ ਸਿੰਘ।
ਕਿੰਨੀਆਂ ਕੁੜੀਆਂ ਇਹ?
ਇਹ ਸਰ ਜੀ ਤਿੰਨ ਗੁੱਡੀਆਂ।
ਅੱਛਾ, ਤੇ ਕੋਈ ਇਹਦੀ ਥਾਣੇ ਇਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਅਸੀਂ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਵਿਸ਼ਵਾਸ ਦਵਾਇਆ ਤੁਹਾਨੂੰ ਕੋਈ SHO ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਚਿਰ ਦੀ ਗੱਲ ਹੈ?
ਸਰ ਜੀ, ਇਹ 9 ਤਰੀਕ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਕੋਈ ਥਹੁ ਪਤਾ ਕਿਸੇ ਬੰਨੇ?
ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ, ਛੋਟੇ ਛੋਟੇ ਬੱਚੇ ਆ, ਕਿਸੇ ਦੀ 12 ਸਾਲ ਉਮਰ ਆ ਸਰ ਜੀ ਤੇ ਕਿਸੇ ਦੀ 10 ਸਾਲ ਆ ਸਰ ਜੀ। ਇਸ ਤਰ੍ਹਾਂ ਕਰਕੇ 12-13 ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਤੇ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਭਾਵੇਂ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ। ਹਾਂਜੀ।
ਹਾਂਜੀ ਬਾਪੂ ਜੀ, ਕੀ ਆਪਣਾ ਨਾਂ ਤੇ ਕਿਹੜਾ ਪਿੰਡ ਆ ਤੇ ਕੀ ਘਟਨਾ ਵਾਪਰੀ ਆ ਜਿਹੜੀ ਲੜਕੀ ਨੂੰ?
ਇਹ ਜੀ ਭੈਣੀ ਮੱਸਾ ਸਿੰਘ ਸਾਡਾ ਪਿੰਡ ਆ, ਸਰਕਾਰੀ ਸਕੂਲ ਆ, ਘਰਾਂ ਤੋਂ 2 ਕੁ ਕਿੱਲੇ ਦੂਰ ਆ। ਤੇ ਤਕਰੀਬਨ 12 ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ। ਸਰਾਂ ਨੂੰ ਆ ਕੇ ਪੀੜ ਦਰਦ ਦਾ ਆਖ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ ਇਹ ਇੱਕ ਅਰਜ਼ੀਆਂ ਜਿਹੜੀਆਂ, ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਤੇ ਲੱਗੀਆਂ ਤੇ ਇੱਕ ਇੱਕ ਦੇ ਹੱਥ ਤੇ ਲੱਗੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ, ਤੇ 1, 1:15 ਦੇ ਨਾਲ ਸਰ ਨੂੰ ਪਤਾ ਨਹੀਂ ਕਿਹਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਕਿੰਨੇ ਤਰੀਕ ਦੀ ਗੱਲ ਹੈ?
ਇਹ 9 ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ। ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਹੈ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਨ ਕੀਤੀ ਆਸੇ ਪਾਸੇ ਵੀ ਰਿਸ਼ਤੇਦਾਰ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਨ ਕੀਤੀ, 12-1 ਵਜੇ ਤੱਕ ਅਸੀਂ 9 ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਆ।
ਅੱਛਾ।
ਨਹੀਂ ਸਾਨੂੰ ਲੜਕੀਆਂ ਮਿਲੀਆਂ।
ਤੇ ਕੋਈ ਥਾਣੇ ਇਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ?
SHO ਕਹਿੰਦੇ ਆ ਸਾਹਿਬ, ਉਹਦੇ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਕਰਦੇ ਆ ਤੇ ਦੋਵੇਂ ਧਿਰਾਂ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਮੌਕਾ ਵੇਖਣ ਆਇਆ ਸੀ SHO?
ਜੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਅਬਾਲਕ ਆ, ਤੇ ਅਬਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਅਬਾਲਕ ਲੜਕੀਆਂ ਸਾਡੇ ਹੱਥ ਆ ਜਾਣ ਤੇ ਜਿਹੜਾ ਇਹ ਜਾਣੀ ਕਿ ਦੁਸ਼ਮਣ ਆ ਜਿਹੜਾ, ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਭਾਈ, ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਜੇ ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਇਹ ਤਿੰਨਾਂ ਕੁੜੀਆਂ ਦਾ ਨਾਂ ਕੀ ਸੀ?
ਇੱਕ ਦਾ ਹੈਗਾ ਜੀ ਜਸਮੀਨ, ਇੱਕ ਦਾ ਕੀ ਬੀਬੀ
ਗੀਤਾ ਕੌਰ।
ਗੀਤਾ ਕੌਰ, ਲక్ష్ਮੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਪਿੰਡ ਕਿਹੜਾ?
ਪਿੰਡ ਭੈਣੀ ਮੱਸਾ ਸਿੰਘ।
ਅੱਛਾ, ਇਹ ਬੱਚਾ ਤੁਹਾਡਾ ਵੀ ਕੋਈ ਗਿਆ ਵਾ ਘਰੋਂ?
ਹਾਂਜੀ, ਗੁੱਡੀ ਗਈ ਸਾਡੀ।
ਕੀ ਨਾਂ ਉਹਦਾ?
ਗੀਤਾ ਕੌਰ।
ਇਹ ਕਿੱਥੋਂ ਗਈ ਹੈ?
ਇਹ ਭੈਣੀ ਮੱਸਾ ਸਿੰਘ ਤੋਂ ਹੀ।
ਨਹੀਂ, ਕਿਹੜੀ ਜਗ੍ਹਾ ਤੋਂ ਗਈ ਹੈ?
ਸਕੂਲ ਚ ਗਈ।
ਬਿਲਕੁਲ ਬੰਦ।
ਕਿਹੜਾ ਸਕੂਲ ਸੀ?
ਕਿਹੜਾ ਸਕੂਲ? ਸਰਕਾਰੀ ਸਕੂਲ ਹੈ।
ਇਹ ਪਿੰਡ ਦੇ ਵਿੱਚ ਹੀ ਆ?
ਹਾਂਜੀ, ਪਿੰਡ ਚ ਸਕੂਲ ਹੈ।
ਇਹ ਭਾਲ ਕੀਤੀ ਤੁਸੀਂ ਬੱਚਿਆਂ ਦੀ?
ਹਾਂਜੀ, ਅਸੀਂ ਭਾਲ ਵਾਹਵਾ ਕਰ ਚੁੱਕੇ ਹਾਂ, ਪਰ ਅਜੇ ਤੱਕ ਮਿਲੀਆਂ ਨਹੀਂ।
ਵੈਸੇ ਕਿੰਨੀ ਤਰੀਕ ਦੀ ਗੱਲ ਹੋਊਗੀ?
ਇਹ 9 ਤਰੀਕ ਦੀ ਗੱਲ ਹੈ।
ਤੇ ਕੋਈ ਥਾਂ ਪਤਾ ਲੱਗਾ ਕਿ ਮੈਨੂੰ?
ਨਹੀਂ ਜੀ, ਅਜੇ ਨਹੀਂ ਲੱਗਣ ਡਿਆ।
ਉਹ ਇਹ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਖਬਰ ਦਿੱਤੀ ਤੁਸੀਂ?
ਹਾਂਜੀ, ਉਹ ਵੀ ਕਹਿੰਦੇ ਆ ਵੀ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰਦੇ ਆ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਵੀ ਗੁੱਡੀਆਂ ਲੱਭ ਜਾਣ ਤੇ ਸਾਰੇ ਮਤਲਬ ਜ਼ੋਰ ਲਾਉਣ ਡਏ ਆ ਸਰ ਜੀ।